ਅੱਜ।
ਕਲੈਕਸ਼ਨ ਤਾਂ ਜਿਹੜੀ ਹੈਗੀ ਹੈ ਸੋ ਹੈਗੀ ਹੈ, ਤੁਹਾਨੂੰ ਦਿਖਾਣੀ ਹੈ।
ਓਕੇ।
ਪਹਿਲਾਂ ਤਾਂ ਤੁਹਾਨੂੰ thank you ਕਰਨ ਵਾਸਤੇ ਫੋਨ ਕੀਤਾ ਹੈ, ਬੁਲਾਇਆ ਗਿਆ ਇਸ ਕਰਕੇ ਕਿ ਭਾਈ ਤੁਹਾਡਾ ਧੰਨਵਾਦ ਜੀ ਬਹੁਤ ਸਭ ਜਣਿਆਂ ਦਾ, ਇੰਸਟਾ ਫੈਮਿਲੀ ਦਾ, ਫੇਸਬੁੱਕ ਫੈਮਿਲੀ ਦਾ, ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਸਤਿਕਾਰ ਇੱਜ਼ਤ ਬਖਸ਼ੀ।
ਹਾਂਜੀ। ਹਾਂਜੀ। ਹਾਂਜੀ।
ਸਿਰਫ ਵੀਡੀਓ ਬਣਵਾਉਣ ਦਾ ਇੱਕੋ ਹੀ ਇੱਕ ਮੇਨ ਮੇਰਾ ਮੇਨ ਮਤਲਬ ਰੀਜ਼ਨ ਸੀ, ਉਹ ਇਹ ਰੀਜ਼ਨ ਹੈ ਕਿ ਪਹਿਲਾਂ ਤਾਂ ਮੈਂ ਮਾਫੀ ਮੰਗਦਾ ਸਭ ਤੋਂ ਕਿ ਮੈਂ ਕਿਸੇ ਦੇ ਫੋਨ ਨਹੀਂ ਚੱਕ ਸਕਦਾ ਜਾਂ WhatsApp ਤੇ ਮੈਸੇਜ ਤੇ ਰਿਪਲਾਈ ਨਹੀਂ ਕਰ ਪਾਇਆ, ਕਾਫੀ ਜ਼ਿਆਦਾ ਮਤਲਬ ਬਿਜ਼ੀ ਹੋਣ ਕਰਕੇ ਤੇ ਇਸ ਕਰਕੇ ਮਤਲਬ ਨਹੀਂ ਹੋ ਪਾਇਆ।
ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ ਹਾਂਜੀ।
ਅਸੀਂ ਬਹੁਤ ਜਲਦੀ ਇੱਕ ਸਿਸਟਮ ਬਣਾਵਾਂਗੇ।
ਓਕੇ।
ਸਿਸਟਮ ਦੇ ਵਿੱਚ ਤੁਹਾਨੂੰ ਆਈਟਮ ਨਾਮ, ਕੱਪੜਾ ਕੁਪੜਾ ਜੋ ਵੀ ਹੈ, ਜਿਸ ਤਰ੍ਹਾਂ ਵੀ ਡਿਟੇਲ ਹੈ, ਇੱਕ ਉਹ ਅਸੀਂ ਭੇਜਾਂਗੇ, ਪਹਿਲੀ ਗੱਲ।
ਠੀਕ ਹੈ ਜੀ।
ਦੂਸਰੀ ਗੱਲ, ਕੁਝ ਬੰਦਿਆਂ ਦੇ ਨਾ ਮੈਨੂੰ ਬੜਾ WhatsApp ਤੇ ਮੈਸੇਜ ਆਇਆ ਹੈ ਵੀ ਅਸੀਂ ਦੁਕਾਨ ਤੇ ਗਏ ਸੀ, ਉਹਨਾਂ ਨੂੰ ਬੋਲਣ ਦਾ ਨਹੀਂ ਪਤਾ।
ਓਕੇ।
ਮੈਂ ਸਮਝਾਉਣਾ ਚਾਹੁੰਦਾ ਹਾਂ, ਦੱਸਣਾ ਚਾਹੁੰਦਾ ਹਾਂ ਕਿ ਆਓ ਜਾਂ ਨਾ ਆਓ ਬਾਅਦ ਦੀ ਗੱਲ ਹੈ।
ਹਾਂਜੀ।
ਮੇਨ ਜਿਹੜੀ ਗੱਲ ਹੈਗੀ ਹੈ, ਜਿਸ ਕਰਕੇ ਮੈਨੂੰ ਵੀਡੀਓ ਬਣਾਉਣੀ ਪਈ ਹੈ ਕਿ ਦੇਖੋ, ਇਹ ਹਜ਼ਾਰ ਰੁਪਏ ਦਾ ਸੂਟ ਹੈ ਤਾਂ ਹਜ਼ਾਰ ਦਾ ਹੀ ਲੱਗੂ, ਤਿੰਨ ਸੌ ਦਾ ਤਾਂ ਤਿੰਨ ਸੌ ਹੀ ਲੱਗੂ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ। ਇਹ ਹੁਣ ਤੁਹਾਨੂੰ ਮੈਂ ਕਿਹਾ ਵੀ ਤਿੰਨ ਸੌ ਰੁਪਏ ਦਾ ਸੂਟ ਹੈ ਦੁਕਾਨ ਤੇ, ਉਹ ਕਹਿੰਦੇ ਮੈਨੂੰ ਕਿਸੇ ਨੇ ਮੈਸੇਜ ਕੀਤਾ ਵੀ ਤੁਸੀਂ ਵੀਡੀਓ ਤੇ ਸਾਨੂੰ ਦਿਖਾਇਆ ਹੈਗਾ ਡੇਢ ਸੌ, ਦੁਕਾਨ ਤੇ ਆ ਕੇ ਤਿੰਨ ਸੌ।
ਹਾਂਜੀ। ਓਕੇ।
ਗਲਤ ਗੱਲ। ਡੇਢ ਸੌ ਵਾਲਾ ਡੇਢ ਸੌ ਦਾ ਹੀ ਹੈ, ਤਿੰਨ ਸੌ ਵਾਲਾ ਤਿੰਨ ਸੌ ਦਾ ਹੀ ਹੈ। ਤੁਹਾਡੇ ਵੀ ਦੇਣਦਾਰ, ਉਸ ਮਾਲਕ ਦੀ ਕਚਹਿਰੀ 'ਚ ਵੀ ਦੇਣਦਾਰ।
ਓਕੇ ਜੀ।
ਜਿਹੜਾ ਮੇਨ ਸਾਡਾ ਬੁਲਾਉਣ ਦਾ ਔਰ ਮੇਨ ਮੋਟਿਵ ਹੈ।
ਓਕੇ ਜੀ।
ਤੁਹਾਡੀ ਆਪਦੀ ਦੁਕਾਨ ਹੈ, ਆਪਦਾ ਘਰ ਹੈ, ਜਿੱਦਾਂ ਮਰਜ਼ੀ ਟਰਾਈ ਕਰੋ, ਜੋ ਵੀ ਕਰੋ, ਇੱਕ ਰੁਪਏ ਦਾ ਫਰਕ ਨਹੀਂ ਲੱਗੇਗਾ ਕਿਸੇ ਵੀ ਆਈਟਮ 'ਚ।
ਹਾਂਜੀ।
ਹੁਣ ਜ਼ਿਆਦਾ ਗੱਲਾਂ ਹੋ ਗਈਆਂ ਤਾਂ ਮੈਂ ਸਭ ਤੋਂ ਪਹਿਲਾਂ ਸਭ ਤੋਂ ਮਾਫੀ ਮੰਗਦਾ ਜੇ ਕਿਸੇ ਨੂੰ ਮੈਂ ਰਿਪਲਾਈ ਨਹੀਂ ਦੇ ਪਾਇਆ ਜਾਂ ਕੁਝ ਵੱਧ ਘੱਟ ਬੋਲਿਆ ਗਿਆ ਹੋਇਆ ਉਹਦੇ ਕਰਕੇ ਜੀ।
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ।
ਬਾਕੀ ਸਭ ਦਾ ਦਿਲੋਂ ਸ਼ੁਕਰੀਆ, ਬਹੁਤ ਧੰਨਵਾਦ। ਸੱਚ ਦੱਸਿਓ, ਤੁਸੀਂ ਦੁਕਾਨ ਤੇ ਕੁਝ ਲੋਕ ਜਿਹੜੇ ਆਏ ਸੀ ਵੀ ਉਹਨਾਂ ਨੂੰ ਕਿਸ ਤਰ੍ਹਾਂ ਲੱਗਿਆ, ਤੁਸੀਂ ਕਮੈਂਟ ਪਾਓ, ਮੈਸੇਜ ਪਾਓ।
ਹਾਂਜੀ। ਹਾਂਜੀ ਹਾਂਜੀ।
ਇਸ ਤਰ੍ਹਾਂ ਨਹੀਂ ਹੈ ਵੀ ਚਲੋ ਦੇਖੋ, ਹਰ ਕਿਤੇ ਦੋ ਚਾਰ ਪੰਜ ਬੰਦੇ ਐਸੇ ਹੁੰਦੇ ਨੇ, ਅਸੀਂ ਵੀ ਹੋ ਸਕਦੇ ਹਾਂ, ਠੀਕ ਹੈ, ਪਰ ਮਾਲਕ ਵੱਡਾ ਬੋਲ ਨਾ ਬੁਲਾਵੇ।
ਹਾਂਜੀ ਹਾਂਜੀ।
ਸਾਡੀ ਸੋਚ ਇਹ ਹੈ ਵੀ ਹਰ ਬੰਦੇ ਨੂੰ ਅਸੀਂ ਜੋੜਨਾ ਹੈ, ਤੋੜਨਾ ਨਹੀਂ ਹੈਗਾ।
ਠੀਕ ਹੈ ਜੀ।
ਤੇ ਇਸ ਕਰਕੇ ਸਾਡਾ ਰੇਟ ਬੱਚੇ ਨੂੰ ਭੇਜ ਦਿਓ ਛੇ ਸਾਲ ਦੇ ਨੂੰ, ਉਹਦੇ ਵਾਸਤੇ ਵੀ ਰੇਟ ਇੱਕ ਹੈ, ਦੋ ਤਿੰਨ ਰੇਟ ਨਹੀਂ ਹੈਗੇ।
ਠੀਕ ਹੈ ਜੀ।
ਮੇਰੇ ਕੋਲ ਸਰ ਸਾਰਾ ਕੱਪੜਾ ਆਉਂਦਾ ਐਕਚੁਅਲੀ ਕੀ ਹੈ ਜੀ, ਦੇਖੋ ਉਹੀ ਚੀਜ਼ ਮੇਰੇ ਕੋਲ ਦੋ ਸੌ 'ਚ ਵੀ ਹੈ, ਉਹੀ ਮੇਰੇ ਕੋਲ ਡੇਢ ਸੌ 'ਚ ਵੀ ਹੈ, ਸੇਮ ਚੀਜ਼ ਉਹੀ ਦੋ ਹਜ਼ਾਰ ਦੀ ਵੀ ਹੈ।
ਹਾਂ ਹਾਂ। ਓਕੇ। ਓਕੇ ਜੀ।
ਪੁਰਾਣੇ ਬੰਦੇ ਜਿੰਨੇ ਹੈਗੇ ਉਹਨਾਂ ਤਾਂ ਸਾਰੇ ਮੈਨੂੰ ਜਾਣਦੇ ਨੇ, ਆਹ ਨਵੇਂ ਨਵੇਂ ਜਿਹੜੇ ਆਏ ਨੇ ਉਹਨਾਂ ਕਰਕੇ ਦਿੱਕਤ ਹੈ।
ਹਾਂਜੀ।
ਹੁਣ ਕਹਾਣੀ ਕਰਕੇ ਆਪਾਂ ਬੰਦ ਇੱਥੇ ਕਲੋਜ਼, ਆਪਾਂ ਵੈਰਾਈਟੀ ਦਿਖਾਉਂਦੇ ਆ ਜੋ ਆਪਾਂ ਭੈਣਾਂ ਦੇ ਬਹੁਤ ਵੱਡੇ ਪੱਧਰ ਤੇ ਫਾਇਦੇ ਕਰਨੇ ਨੇ।
ਹਾਂਜੀ। ਠੀਕ ਹੈ ਜੀ।
ਦੁਕਾਨਦਾਰਾਂ ਵਾਸਤੇ, ਭੈਣਾਂ ਵਾਸਤੇ, ਬੁਟੀਕਾਂ ਵਾਸਤੇ ਮੇਰੇ ਕੋਲ ਆਓ, ਜਿੰਨਾ ਮਰਜ਼ੀ ਕੱਪੜਾ ਲੈ ਜਾਓ ਜੀ, ਦੋ ਹਜ਼ਾਰ ਦਾ ਲੈ ਜਾਓ, ਦੇਖ ਕੇ ਲੈ ਜਾਓ, ਕੋਈ ਮਨਾ ਨਹੀਂ ਹੈ।
ਓਕੇ ਜੀ।
ਸਭ ਵਾਸਤੇ ਰੇਟ ਮੇਰਾ ਇੱਕ ਹੈ, ਦੋ ਰੇਟ ਨਹੀਂ ਹੈਗੇ ਕਦੇ ਵੀ।
ਠੀਕ ਹੈ ਜੀ।
ਇੱਕ ਤਾਂ ਕਲਰਸ ਤੁਸੀਂ ਇਹਨਾਂ ਨੂੰ ਚੈੱਕ ਕਰਾਓ, ਸਾਰੇ ਏਕੇ ਟੈਕਸ ਦੇ ਕਲਰ ਨੇ,
ਲਓ ਜੀ।
ਬ੍ਰਾਂਡ ਚੈੱਕ ਕਰਾਓ ਇਹਨਾਂ ਨੂੰ।
ਹਾਂਜੀ।
ਆਹ ਏਕੇ ਟੈਕਸ ਦਾ ਬ੍ਰਾਂਡ ਹੈਗਾ, ਓਪਨ ਚੈਲੰਜ ਹੈ, ਪੂਰੇ ਪੰਜਾਬ 'ਚ ਸ਼ਾਇਦ ਹੀ ਕੋਈ ਮਤਲਬ ਇਸ ਰੇਟ 'ਚ ਤੁਹਾਨੂੰ ਕੱਪੜਾ ਦੇ।
ਹਾਂਜੀ। ਠੀਕ ਹੈ ਜੀ।
ਛੇ ਸੌ ਰੁਪਏ ਦਾ ਸੂਟ ਪਲੇਨ, ਨਾਲ ਨੂੰ ਪਿਓਰ ਦਾ ਦੁਪੱਟਾ ਢਾਈ ਮੀਟਰ ਦਾ ਬਿਲਕੁਲ ਫ੍ਰੀ।
ਓਕੇ ਜੀ। ਓਕੇ ਜੀ।
ਸਮਝੋ ਗੱਲ ਮੈਂ ਕੀ ਕਹਿ ਰਿਹਾ ਹੈਗਾ, ਢਾਈ ਮੀਟਰ ਦਾ ਦੁਪੱਟਾ ਪਿਓਰ ਦਾ ਬਿਲਕੁਲ ਫ੍ਰੀ।
ਹਾਂਜੀ। ਹਾਂਜੀ। ਠੀਕ ਹੈ ਜੀ। ਓਕੇ।
ਏਕੇ ਟੈਕਸ ਦਾ ਪਸ਼ਮੀਨੇ ਦਾ ਸੂਟ ਛੇ ਸੌ ਰੁਪਏ ਦਾ।
ਛੇ ਸੌ ਰੁਪਏ ਦਾ, ਠੀਕ ਹੈ ਜੀ।
ਭਾਜੀ ਨੋਟ ਕਰਾ ਲਓ ਇਹਨਾਂ ਨੂੰ, ਛੇ ਸੌ ਰੁਪਏ ਦਾ ਸੂਟ, ਪਲੇਨ ਦੁਪੱਟਾ ਢਾਈ ਮੀਟਰ ਦਾ ਬਿਲਕੁਲ ਫ੍ਰੀ।
ਹਾਂਜੀ। ਹਾਂਜੀ। ਓਕੇ ਜੀ।
ਉਸ ਤੋਂ ਬਾਅਦ ਦੁਪੱਟੇ ਦੀ ਆ ਕੁਆਲਿਟੀ ਆਏਗੀ ਜੀ ਆਪਣੀ, ਹਾਫ ਪਿਓਰ ਦਾ ਦੁਪੱਟਾ ਆਏਗਾ।
ਹਾਂਜੀ। ਲਓ ਜੀ, ਹਾਫ ਪਿਓਰ ਦਾ ਦੁਪੱਟਾ।
ਠੀਕ ਹੈ ਜੀ, ਇਹ ਸਿਰਫ ਫ੍ਰੀ ਬਣਨਾ ਹੈ।
ਓਕੇ।
ਤੁਹਾਨੂੰ ਸਟਾਕ ਵੀ ਚੈੱਕ ਕਰਾ ਦਿਓ, ਐ ਨਹੀਂ ਹੈ ਸੋਚਣਗੇ ਵੀ ਚਾਰ ਦੁਪੱਟੇ ਦੇ ਦਿੱਤੇ।
ਹਾਂਜੀ ਹਾਂਜੀ।
ਘੱਟੋ ਘੱਟ ਪੰਜ ਹਜ਼ਾਰ, ਦਸ ਹਜ਼ਾਰ, ਪੰਦਰਾਂ ਹਜ਼ਾਰ ਦੁਪੱਟਾ ਜਿੰਨਾ ਕਹੋਗੇ ਦੇ ਕੇ ਭੇਜਾਂਗੇ।
ਠੀਕ ਆ ਜੀ।
ਫਿਰ ਤੁਸੀਂ ਰੀਲ ਪਾਉਂਦੇ ਚੰਗੇ ਲੱਗਦੇ ਹੋ, ਹਾਂਜੀ ਸਾਨੂੰ ਦਿੱਤਾ ਨਹੀਂ ਜੀ, ਐਵੇਂ ਉਵੇਂ ਜੋ ਵੀ ਹੈ।
ਹਾਂਜੀ।
ਜਦ ਤੱਕ ਚੀਜ਼ ਦਾ ਗਿਆਨ ਨਾ ਹੋਵੇ ਤਾਂ ਗਿਆਨ ਬਣਨਾ ਨਹੀਂ ਹੈਗਾ।
ਠੀਕ ਆ ਜੀ।
ਬਾਕੀ ਆ ਇਹਨਾਂ ਦੀਆਂ ਆਈਟਮਾਂ ਕੰਪਨੀ ਦੀਆਂ ਹੈਗੀਆਂ ਨੇ।
ਹਾਂਜੀ।
ਇਹਨਾਂ ਦੇ ਆਹ ਚੱਲੇ ਨੇ ਨਵੇਂ ਸੂਟ ਸਰਦੀਆਂ ਵਾਲੇ, ਵੂਲਨ ਵਾਲੇ ਨਾ, ਇਹ 'ਚ ਕਾਫੀ ਵੈਰਾਈਟੀ ਆਪਣੇ ਕੋਲ ਆ ਚੁੱਕੀ ਹੈ।
ਓਕੇ। ਲਓ ਜੀ।
ਠੀਕ ਹੈ ਜੀ, ਮਤਲਬ ਹਰ ਆਈਟਮ ਦਾ ਰੇਟ ਮਿਲੂਗਾ, ਚੀਜ਼ ਮਿਲੇਗੀ।
ਠੀਕ ਹੈ ਜੀ।
ਉਹ ਅਸੀਂ ਇੱਕ ਸਿਸਟਮ ਬਣਾਵਾਂਗੇ, ਸਿਸਟਮ ਦੇ ਵਿੱਚ ਤੁਹਾਨੂੰ ਸਾਰਾ ਕੁਝ ਮਤਲਬ ਪਤਾ ਲੱਗ ਜਾਏਗਾ।
ਓਕੇ ਓਕੇ। ਠੀਕ ਹੈ ਜੀ।
ਆ ਚੈੱਕ ਕਰਾ ਲਓ ਜੀ, ਬ੍ਰਾਂਡ ਹੈ ਏਕੇ ਟੈਕਸ ਦਾ।
ਲਓ ਜੀ, ਏਕੇ ਟੈਕਸ।
ਜਿਹੜੇ ਜਿਹੜੇ ਏਕੇ ਟੈਕਸ ਦਾ ਮਾਲ ਵੇਚਦੇ, ਸਾਡੀ ਉਹਨਾਂ ਨੂੰ ਵੀ ਬੇਨਤੀ ਹੈਗੀ ਹੈ ਵੀ ਤੁਸੀਂ ਥੋੜਾ ਜਿਹਾ ਮਾਲ ਜਿਹੜਾ ਹੈਗਾ ਸਾਫ ਸੁਥਰਾ ਵੇਚੋ।
ਹਾਂਜੀ।
ਇੰਨਾ ਅੱਛਾ ਬ੍ਰਾਂਡ ਹੈ, ਸਸਤਾ, ਟਿਕਾਊ, ਵਧੀਆ।
ਹਾਂਜੀ।
ਏਕੇ ਟੈਕਸ ਦਾ ਇਹ ਸਿਲਕ ਪਸ਼ਮੀਨਾ ਬਣਾਇਆ ਇਹਨੇ ਨਵਾਂ।
ਓਕੇ।
ਉਸ ਤੋਂ ਬਾਅਦ ਭਾਜੀ ਆ ਮੇਰੇ ਕੋਲ ਐਸਕੇ ਕੰਪਨੀ ਦਾ ਸਿਲਕ ਪਸ਼ਮੀਨਾ ਹੋਊਗਾ।
ਓਕੇ ਜੀ।
ਆ ਲਓ, ਆ ਚੈੱਕ ਕਰੋ, ਓਰੀਜਨਲ ਹੈ।
ਹਾਂਜੀ ਹਾਂਜੀ। ਠੀਕ ਹੈ।
ਹੁਣ ਭਾਈ ਲੋਕਾਂ ਦੇ ਬੜੇ ਫੋਨ ਆਉਂਦੇ ਨੇ, ਕੀ ਰੇਟ ਹੈ ਜੀ, ਕਿਸ ਤਰ੍ਹਾਂ ਹੈ ਜੀ, ਕਿਸ ਤਰ੍ਹਾਂ ਜੀ। ਦੇਖੋ, ਇੱਕ ਟਾਈਮ 'ਚ ਸਭ ਨੂੰ ਰਿਪਲਾਈ ਨਹੀਂ ਦੇ ਸਕਦੇ, ਤੇ ਉਹਦੇ ਲਈ ਮਾਫੀ ਹੈ ਜੀ।
ਹਾਂਜੀ ਹਾਂਜੀ।
ਆ ਲਓ, ਫੁੱਲ ਬੜਾ ਫੁੱਲ ਤੁਹਾਨੂੰ ਕੁਆਂਟੀਟੀ ਮਿਲੇਗੀ, ਜਿੰਨਾ ਮਰਜ਼ੀ ਮਤਲਬ ਮਾਲ ਲੈ ਲਿਓ।
ਲਓ ਜੀ। ਠੀਕ ਹੈ ਜੀ।
ਇਸ ਤਰ੍ਹਾਂ ਭਾਜੀ ਸਾਡੇ ਕੋਲ ਰਸ਼ੀਆ ਦਾ ਪਹਿਲੇ ਪਿੰਕ ਪਸ਼ਮੀਨਾ ਆਊਗਾ।
ਹਾਂਜੀ।
ਆ ਚੈੱਕ ਕਰਾਓ, ਸਾਰਾ ਬ੍ਰਾਂਡ ਦਾ ਮਾਲ ਹੈ ਜੀ, ਟੋਟਲ ਰਸ਼ੀਆ ਐਸਕੇ ਹੋ ਗਿਆ।
ਲਓ ਜੀ।
ਉਸ ਤੋਂ ਬਾਅਦ ਆਪਣੇ ਕੋਲ ਜੀ ਬਹੁਤ ਜਲਦ ਅਸੀਂ ਨਾ ਮਤਲਬ ਕਿ ਤੁਹਾਨੂੰ ਨਵੀਆਂ ਨਵੀਆਂ ਚੀਜ਼ਾਂ ਤੁਹਾਨੂੰ ਦੇਵਾਂਗੇ।
ਹਾਂਜੀ।
ਹਲੋ, ਜਿਵੇਂ ਆਪਣੇ ਕੋਲ ਅੱਜ ਵੈਲਵਟ ਦਾ ਮਾਲ ਆਇਆ, ਦੇਖੋ
ਠੀਕ ਹੈ ਜੀ। ਲਓ ਜੀ, ਵੈਲਵਟ। ਹਾਂਜੀ।
ਪੂਰਾ ਫੁੱਲ ਹੈਵੀ ਸੂਟ ਹੈ ਹਜ਼ਾਰ ਰੁਪਏ ਦਾ, ਨੌਂ ਹਜ਼ਾਰ ਤੇ, ਜਿਹੜਾ ਕੱਪੜਾ ਕਾਫੀ ਮਹਿੰਗਾ ਹੁੰਦਾ ਬਾਜ਼ਾਰ।
ਠੀਕ ਹੈ ਜੀ। ਲਓ ਜੀ। ਹਾਂਜੀ।
ਆਹ ਦੁਪੱਟਾ ਹੈ ਜੀ,
ਲਓ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਜੀ ਸਾਡੀ ਮੇਨ ਚੀਜ਼ ਮੈਂ ਦਿਖਾਣਾ, ਪਿਛਲੀ ਵਾਰ ਵੀਡੀਓ 'ਚ ਭੁੱਲ ਗਿਆ ਸੀ, ਤੁਹਾਨੂੰ ਦੱਸਿਆ ਨੇ ਪਾਰਟ ਟੂ 'ਚ ਦਿਖਾਵਾਂਗੇ।
ਓ Okay okay.
Pant shirt ਜਿਹੜੀ ਬਾਜ਼ਾਰ 'ਚ ਥਾਨਾਂ ਤੇ ਲਪੇਟ ਕੇ ਚਾਰ ਸੌ ਪੰਜ ਸੌ ਦੀ ਵਿਕਦੀ ਹੈ, ਮੇਰੇ ਕੋਲ ਕੱਲੀ ਸੌ ਰੁਪਏ ਦੀ, ਕੱਲੀ ਸੌ ਰੁਪਏ ਦੀ ਪੈਂਟ ਸ਼ਰਟ, ਜਿਹੜੀ ਦੁਕਾਨਾਂ ਤੇ ਲਪੇਟ ਕੇ ਚਾਰ ਸੌ ਪੰਜ ਸੌ ਪਤਾ ਨਹੀਂ ਕਿੰਨੇ ਦੀ ਵੇਚਦੇ ਹੈਗੇ, ਮੈਨੂੰ ਨਹੀਂ ਪਤਾ ਇਹ ਵੀ ਸੀ।
okay ਜੀ। ਲਓ ਜੀ, ਸੌ ਰੁਪਏ ਦੀ। ਠੀਕ ਹੈ ਜੀ। ਹਾਂਜੀ ਹਾਂਜੀ।
ਮੇਰਾ ਰੇਟ ਸੌ ਰੁਪਏ ਹੈ। ਕੱਪੜਾ ਚੈੱਕ ਕਰ ਲਈਏ ਮੰਗਾ ਕੇ, ਘਰ ਜਾ ਕੇ ਕੱਪੜਾ ਤੁਹਾਨੂੰ ਨਾ ਪਸੰਦ ਆਵੇ ਵਾਪਸ ਕਰਕੇ ਮੈਂ ਪੈਸੇ ਦਿੰਦਾ।
ਲਓ ਜੀ। ਓਕੇ ਜੀ। ਓਕੇ।
ਮੈਂ ਨਹੀਂ ਇਹ ਕਹਿੰਦਾ ਆਹ ਲੈ ਲਓ ਜਾਂ ਉਹ ਲੈ ਲਓ, ਇਹ ਲੈ ਲਓ।
ਠੀਕ ਹੈ ਜੀ।
ਉਸ ਤੋਂ ਬਾਅਦ ਸਰ ਇੱਕ ਆਹ ਨਵੇਂ ਆਈਟਮਾਂ ਆਈਆਂ ਸਾਰੀਆਂ ਰਾਮਟੈਕਸ ਦੀਆਂ।
ਓਕੇ ਜੀ। ਲਓ ਵੀ। ਬਾਕੀ ਕਲੈਕਸ਼ਨ ਬਹੁਤ ਆ ਨਾ, ਜੇ ਤੁਸੀਂ ਸ਼ੌਪ 'ਤੇ ਵਿਜ਼ਿਟ ਕਰੋਗੇ ਕਿਉਂਕਿ ਵੀਡੀਓ।
ਤੁਹਾਨੂੰ ਕੱਪੜੇ ਬਾਰੇ ਨੌਲੇਜ ਹੈ ਤਾਂ ਹਰ ਚੀਜ਼ ਮਿਲੂਗੀ ਜੀ।
ਹਾਂਜੀ ਹਾਂਜੀ।
ਆ ਲਓ, ਚੈੱਕ ਕਰਾ ਦਿਓ ਇਹਨਾਂ ਨੂੰ, ਆਈਟਮਾਂ ਫੁੱਲ ਬੜਾ ਫੁੱਲ ਆਉਣਗੀਆਂ।
ਲਓ ਜੀ। ਠੀਕ ਆ ਜੀ। ਅਤੇ ਆ ਵੀ ਇੱਧਰ ਆ ਨਾ। ਲਓ ਜੀ।
ਆ ਲਓ, ਆ ਚੈੱਕ ਕਰੋ, ਬਿਲਕੁਲ ਨਿਊ ਕਲੈਕਸ਼ਨ ਆਉਣਗੀਆਂ।
ਹਾਂਜੀ। ਠੀਕ ਆ ਜੀ।
ਇਹ ਸਾਰਾ ਰਾਮਟੈਕਸ ਹੈ ਜੀ,
ਓਕੇ ਓਕੇ।
ਨਾਮੀ ਗ੍ਰਾਮੀ ਬ੍ਰਾਂਡ ਹੈ।
ਹਾਂਜੀ ਹਾਂਜੀ।
ਲਓ ਜੀ।
ਆ ਲਓ।
ਹਾਂਜੀ।
ਆ ਏਕੇ ਦੀ ਨਵੀਂ ਚੀਜ਼ ਆਈ ਹੈ ਜੀ, ਕੋਟਰਾਈ।
ਓਕੇ।
ਆਪਾਂ ਪਿਛਲੀ ਵਾਰ ਰਾਮਟੈਕਸ ਦੀ ਕੋਟਰਾਈ ਦਿਖਾਈ ਸੀ, ਐਤਕੀ ਏਕੇ ਦੀ ਕੋਟਰਾਈ ਹੈ ਜੀ।
ਹਾਂਜੀ। ਲਓ ਜੀ, ਏਕੇ 'ਚ ਵੀ ਆ ਗਿਆ।
ਚੈੱਕ ਕਰੋ।
ਓਕੇ।
ਮਤਲਬ ਰੇਟ ਤਾਂ ਭੁੱਲ ਜਾਓਗੇ ਤੁਸੀਂ, ਐਸਾ ਅਸੀਂ ਦੇਣਾ ਹੈ। ਚੈੱਕ ਕਰੋ।
ਓਕੇ, ਲਓ ਜੀ, ਕਰੋ ਚੈੱਕ।
ਮਤਲਬ ਬਹੁਤ ਵੈਰਾਈਟੀ ਹੈ ਜੀ ਇਹਦੇ ਵਿੱਚ ਨਾ, ਡੇਲੀ ਮਾਲ ਨਵਾਂ ਆਉਣਾ ਹੀ ਆਉਣਾ।
ਠੀਕ ਆ ਜੀ।
ਆ ਲਓ। ਸੌ ਡਿਜ਼ਾਈਨ, ਡੇਢ ਸੌ ਡਿਜ਼ਾਈਨ, ਦੋ ਸੌ ਡਿਜ਼ਾਈਨ।
ਹਾਂਜੀ।
ਅਸਲ 'ਚ ਟਾਈਮ ਸ਼ਾਰਟ ਹੁੰਦਾ ਜੀ, ਤੁਹਾਨੂੰ ਪਤਾ ਹੀ ਹੈ ਜੀ ਮੇਰੇ ਕੋਲ।
ਹਾਂਜੀ ਹਾਂਜੀ।
ਆ ਲਓ।
ਲਓ ਜੀ, ਹੋਰ ਦਿਖਾਉਂਦੇ ਤੁਹਾਨੂੰ, ਕਲੈਕਸ਼ਨ ਬਹੁਤ ਆ ਨਾ। ਹਾਂਜੀ।
ਇਹ ਆ ਲਓ।
ਲਓ ਜੀ।
ਮੈਨੂੰ ਐ ਸੀ ਸ਼ਾਇਦ ਨਾ ਇਹ ਮਾਲ ਇੱਧਰ ਰੀਵਾ ਦਾ ਹੈ, ਇਹ ਏਕੇ ਦਾ ਹੀ ਹੈ।
ਓਕੇ।
ਤੁਹਾਨੂੰ ਮੈਂ ਉਧਰੋਂ ਮਾਲ ਰੀਵਾ ਦਾ ਚੈੱਕ ਕਰਾ ਦਿੰਦਾ।
ਠੀਕ ਆ ਜੀ।
ਆਹ ਆਈਟਮਾਂ ਹੋ ਗਈਆਂ। ਲਓ, ਆਹ ਸਾਰੇ ਤੁਹਾਨੂੰ ਵੈਲਵਟ ਦੇ ਜਿਹੜੇ ਨਵੇਂ ਨਵੇਂ ਆਰਟੀਕਲ ਚੱਲੇ ਨੇ।
ਹਾਂਜੀ ਹਾਂਜੀ।
ਇਸ ਤਰ੍ਹਾਂ ਨਹੀਂ ਹੈ, ਮਾਲ ਬਹੁਤ ਹੈ ਯਾਰ, ਜਿੰਨਾ ਮਰਜ਼ੀ ਆਰਟੀਕਲ ਲੈ ਲਿਓ।
ਠੀਕ ਆ ਜੀ।
ਸਿਸਟਮ ਬਣਾਵਾਂਗੇ, WhatsApp ਤੇ ਡਿਟੇਲ ਵੀ ਪ੍ਰਾਈਸ ਪ੍ਰੂਫ ਸਭ ਪਾਵਾਂਗੇ।
ਓਕੇ। ਠੀਕ ਆ ਜੀ।
ਉਸ ਤੋਂ ਬਾਅਦ ਜਿਹੜਾ ਸਭ ਤੋਂ ਮੇਨ ਫਾਇਦਾ ਕਰਾਉਣਾ, ਇੱਧਰ ਦਿਖਾਓ ਇਹਨਾਂ ਨੂੰ।
ਹਾਂਜੀ।
ਬਰਬਰੀ ਹੈ, ਚੈੱਕ ਕਰਾਓ।
ਓਕੇ। ਲਓ ਜੀ। ਹਾਂਜੀ।
ਡੇਢ ਸੌ ਰੁਪਏ ਦਾ, ਪੰਜ ਤੋਂ ਪੰਜ ਮੀਟਰ ਤੋਂ ਉੱਪਰ।
ਠੀਕ ਆ ਜੀ।
ਆਹ ਕਲਰ ਚੈੱਕ ਕਰਾਓ ਸਾਰੇ ਇਹਨਾਂ ਨੂੰ।
ਲਓ ਜੀ, ਕਲਰ ਦੇਖੋ ਇਹਦੇ ਵਿੱਚ ਨਾ। ਹਾਂਜੀ।
ਚੈੱਕ ਕਰਾ ਦਿਓ ਇਹਨਾਂ ਨੂੰ, ਸਾਰੇ ਕਲਰ ਹੋ ਗਏ ਜੀ।
ਲਓ ਜੀ।
ਆ ਲਓ, ਇੱਕ ਆਈਟਮ ਆ ਹੈਗੀ ਜੀ,
ਹਾਂਜੀ।
ਸ਼ਾਈਨਿੰਗ ਵਾਲੀ ਬਰਬਰੀ ਹੈ, ਨਵਾਂ ਕੱਪੜਾ ਹੈ।
ਓਕੇ।
ਆ ਲਓ, ਕੱਪੜਾ ਚੈੱਕ ਕਰਾ ਦਿਓ।
ਹਾਂਜੀ।
ਡੇਢ ਸੌ ਰੁਪਏ ਦਾ ਪੰਜ ਮੀਟਰ ਜੀ।
ਠੀਕ ਆ ਜੀ।
ਠੀਕ ਹੈ ਜੀ।
ਠੀਕ ਆ ਜੀ।
ਆਹ ਜਾਰਜਟ ਦਾ ਵੀ ਸਾਰੀ ਇਹਨਾਂ ਕੋਲ ਕਲਰ ਵਾਈਜ਼ ਜੀ।
ਹਾਂਜੀ। ਓਕੇ।
ਵਿਸਕੋਸ ਜਾਰਜਟ ਹੈ, ਦੇਖੋ।
Okay okay.
ਥੋੜਾ ਜਿਹਾ ਨਾ ਇਹਨਾਂ ਨੂੰ ਜ਼ੂਮ ਕਰਕੇ ਅੱਗੇ ਹੋ ਕੇ ਦਿਖਾ ਦਿਓ।
ਲਓ ਜੀ। ਹਾਂਜੀ।
Dark colour matching, light colour, ਸਾਰਾ ਕੁਝ ਜੋ ਵੀ ਹੈ ਚੈੱਕ ਕਰ ਲਓ ਜੀ।
ਠੀਕ ਠੀਕ ਆ ਜੀ।
ਡੇਢ ਸੌ ਰੁਪਏ ਦਾ ਸੂਟ ਪੈਣਾ ਜਾਰਜਟ ਦਾ, ਸਾਢੇ ਪੰਜ ਮੀਟਰ ਦਾ, ਡੇਢ ਸੌ ਦਾ।
ਓਕੇ ਓਕੇ ਓਕੇ।
ਦੁਕਾਨ ਤੇ ਆ ਕੇ ਤਿੰਨ ਸੌ ਰੁਪਏ ਦਾ ਉਹ ਹੋਊਗਾ ਜਿਹੜਾ ਤਿੰਨ ਸੌ ਵਾਲਾ ਹੋਊਗਾ।
ਠੀਕ ਆ ਜੀ।
ਠੀਕ ਹੈ ਜੀ, ਧਿਆਨ ਨੋਟ ਕਰ ਲਓ।
ਹਾਂਜੀ।
ਤਿੰਨ ਸੌ ਵਾਲਾ ਤਿੰਨ ਸੌ ਦਾ ਹੀ ਹੈ, ਡੇਢ ਸੌ ਵਾਲਾ ਡੇਢ ਸੌ ਹੀ ਹੈ।
ਠੀਕ ਆ ਜੀ।
ਡੇਢ ਸੌ ਵਾਲਾ ਦੀ ਵੀਡੀਓ 'ਚ ਕਹਿ ਕੇ ਤੁਹਾਨੂੰ ਦੁਕਾਨ ਤੇ ਕਿ ਤਿੰਨ ਸੌ ਦਾ ਦਿੱਤਾ, ਤਾਂ ਤੁਹਾਡੇ ਤਾਂ ਦੇਣਦਾਰ ਹੈਗੇ ਹੀ ਹੈਗੇ, ਉਸ ਮਾਲਕ ਦੇ ਵੀ ਦੇਣਦਾਰ ਆ।
ਹਾਂਜੀ ਹਾਂਜੀ। ਓਕੇ ਓਕੇ ਜੀ।
ਪਰ ਨੌਲੇਜ ਚੀਜ਼ ਦੀ ਤੁਹਾਨੂੰ ਹੋਣੀ ਚਾਹੀਦੀ ਹੈ, ਤੁਸੀਂ ਖੁਦ ਬੋਲੋਗੇ ਹਾਂ ਜੀ ਸਸਤਾ ਹੈ ਜਾਂ ਕਿਵੇਂ ਹੈ।
ਓਕੇ।
ਠੀਕ ਹੈ ਜੀ, ਆਹ ਆਪਣਾ ਜਾਰਜਟ ਦਾ ਮੈਟਰ ਸਾਰਾ ਹੋ ਗਿਆ ਜੀ।
ਹਾਂਜੀ।
ਇੱਕ ਮੇਰੇ ਕੋਲ ਔਰਗੈਂਜਾ ਆਇਆ, ਔਰਗੈਂਜਾ,
ਹਾਂਜੀ। ਓਕੇ ਜੀ।
ਤੇ ਕੁਆਂਟੀਟੀ ਥੋੜੀ ਚੈੱਕ ਕਰਾਓ ਇਹਨਾਂ ਨੂੰ।
ਲਓ ਜੀ।
ਕੱਲਾ ਕਾਲਾ ਕਲਰ ਹੈ।
ਓਕੇ।
ਠੀਕ ਆ ਜੀ।
ਆਈਟਮ ਸਾਰੀ ਸੁਪਰ ਹੈ।
ਹਾਂਜੀ।
ਔਰਗੈਂਜਾ ਦਾ ਸੂਟ ਸੌ ਰੁਪਏ ਦਾ।
ਠੀਕ ਆ ਜੀ।
ਕੱਲਾ ਕਿੰਨੇ ਦਾ? ਸੌ ਰੁਪਏ ਦਾ।
ਸੌ ਰੁਪਏ ਦਾ, ਸੌ ਰੁਪਏ ਦਾ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਆਹ ਰਾਮਟੈਕਸ ਦੀ ਤੁਹਾਡੇ ਨੂੰ ਪਤਾ ਹੀ ਹੈ ਯਾਰ, ਰਾਮਟੈਕਸ ਮੇਰੇ ਕੋਲ ਰੋਜ਼ ਆਉਂਦਾ ਹੈ, ਡੇਲੀ ਆਉਂਦਾ ਹੈ।
ਓਕੇ ਜੀ। ਹਾਂਜੀ। ਓਕੇ।
ਆ ਲਓ, ਜਿਨ੍ਹਾਂ ਨੂੰ ਰਾਮਟੈਕਸ ਲੈਣਾ ਹੈ, ਜਿਨ੍ਹਾਂ ਨੂੰ ਨੌਲੇਜ ਹੈ, ਉਹ ਆ ਜਾਓ।
ਹਾਂਜੀ ਹਾਂਜੀ। ਲਓ ਜੀ।
ਆ ਲਓ ਜੀ, ਚੈੱਕ ਕਰੋ। ਇਹ ਆ ਲਓ, ਚੈੱਕ ਕਰਾ ਲਓ ਭਾਜੀ ਇਹਨਾਂ ਨੂੰ ਰਾਮਟੈਕਸ ਦੀ, ਰਾਮਟੈਕਸ ਦੀ।
ਲਓ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਡੇਲੀ ਆਣਾ ਹੈ, ਡੇਲੀ ਜਾਣਾ ਹੈ, ਠੀਕ ਹੈ ਨਾ?
ਠੀਕ ਆ ਜੀ।
ਕੋਈ ਐਸਾ ਕੋਈ ਸੀਨ ਨਹੀਂ ਹੈਗਾ।
ਲਓ ਜੀ।
ਉਸ ਤੋਂ ਬਾਅਦ ਉਹ ਔਰਗੈਂਜਾ ਜਿਹੜਾ ਸੌ ਰੁਪਏ ਦਾ ਸੂਟ ਸੀ, ਉਹ ਪੋਲਿਸਟਰ ਸੀ।
ਓਕੇ ਜੀ।
ਆਹ ਵਿਸਕੋਸ ਪਿਓਰ ਔਰਗੈਂਜਾ ਹੈ ਜੀ।
ਠੀਕ ਆ ਜੀ।
ਪਿਓਰ ਔਰਗੈਂਜਾ ਆਏਗਾ, ਸਾਢੇ ਤਿੰਨ ਸੌ ਰੁਪਏ ਦਾ ਸੂਟ, ਪੰਜ ਮੀਟਰ ਦਾ ਪਿਓਰ ਵਾਲਾ, ਜਿਹੜਾ ਰਿੰਗ ਦੇ ਵਿੱਚ ਪਾਣੇ ਨਾ, ਦੇਖੋ ਰਿੰਗ 'ਚ ਐ ਪਾ ਕੇ ਐ ਕਰ ਲਾਂਗੇ, ਨਿਕਲ ਜੂਗਾ।
ਹਾਂਜੀ ਹਾਂਜੀ। ਠੀਕ ਆ ਜੀ। ਓਕੇ ਓਕੇ ਜੀ। ਹਾਂਜੀ ਹਾਂਜੀ। ਓਕੇ।
ਉਸ ਤੋਂ ਬਾਅਦ ਜੀ ਆਹ ਪਸ਼ਮੀਨਾ ਆਏਗਾ, ਜਿਹੜਾ ਐਵਰੇਜ ਪਸ਼ਮੀਨਾ ਹੁੰਦਾ ਹੈ, ਢਾਈ ਸੌ ਰੁਪਏ ਦਾ ਸੂਟ,
ਓਕੇ। ਲਓ ਜੀ, ਢਾਈ ਸੌ ਰੁਪਏ ਦਾ।
ਪੰਜ ਮੀਟਰ ਐਵਰੇਜ ਪਸ਼ਮੀਨਾ ਜੋ ਬਾਜ਼ਾਰਾਂ 'ਚ ਆਮ ਵਿਕਦਾ।
ਠੀਕ ਆ ਜੀ।
ਬ੍ਰਾਂਡ ਦਾ ਤਾਂ ਸਾਰਾ ਮੇਰੇ ਕੋਲ ਮਾਲ ਹੈਗਾ, ਰਸ਼ੀਆ, ਐਸਕੇ, ਸ਼ੰਕਰ, ਭਵਿੰਦਰਾ, ਜੋ ਕਹੋਗੇ ਕੰਪਨੀ ਦਾ ਹੈਗਾ।
ਹਾਂਜੀ ਹਾਂਜੀ। ਓਕੇ।
ਹੁਣ ਆਹ ਹੈਗੀ ਫੈਂਡੀ, ਚੈੱਕ ਕਰੋ, ਆਹ ਫੈਂਡੀ ਦੇ ਕਲਰ ਚੈੱਕ ਕਰੋ ਜੀ।
ਓਕੇ। ਲਓ ਵੀ ਫੈਂਡੀ। ਹਾਂਜੀ ਹਾਂਜੀ।
ਉਹਨਾਂ ਵਾਲਾ ਮਾਲ ਹੈਗਾ ਹਜ਼ਾਰ ਰੁਪਏ ਦਾ ਸੂਟ, ਅਸੀਂ ਦਿੰਦੇ ਹਾਂ ਤਿੰਨ ਸੌ ਰੁਪਏ ਦਾ।
ਓਕੇ ਜੀ।
ਉਹ ਕਹਿੰਦੇ ਤੁਸੀਂ ਵੀਡੀਓ ਤੇ ਡੇਢ ਸੌ ਦਾ ਪਿਆ।
ਠੀਕ ਆ ਜੀ।
ਭਰਾਵਾ, ਡੇਢ ਸੌ ਦਾ ਹੀ ਪਿਆ। ਆ ਚੈੱਕ ਕਰੋ, ਆਹ ਦੇਖੋ, ਆਹ ਡੇਢ ਸੌ ਦਾ ਪਿਆ,
ਓਕੇ। ਲਓ ਜੀ।
ਆਹ ਡੇਢ ਸੌ ਰੁਪਏ ਦਾ, ਉਹ ਹੁਣ ਤਿੰਨ ਸੌ ਰੁਪਏ ਦਾ।
ਹਾਂਜੀ। ਓਕੇ।
ਤੇ ਹੁਣ ਜੇ ਚੀਜ਼ ਦੇ ਬਾਰੇ ਗਿਆਨ ਦੇਈ ਜਾਂਦੇ ਨੇ, ਨੌਲੇਜ ਹੈ ਨਹੀਂ, ਕੀ ਕਰੀਏ ਦੱਸੋ?
ਹਾਂਜੀ ਹਾਂਜੀ ਹਾਂਜੀ।
ਆ ਲਓ, ਉਸ ਤੋਂ ਬਾਅਦ ਪਿਓਰ ਬਰਬਰੀ ਆਊਗੀ।
ਓਕੇ।
ਆ ਲਓ, ਪਿਓਰ ਬਰਬਰੀ ਹੈ, ਢਾਈ ਸੌ ਰੁਪਏ ਦਾ ਦੁਪੱਟਾ ਜੀ, ਜਿੱਥੇ ਮਰਜ਼ੀ ਚੈੱਕ ਕਰਾਓ।
ਠੀਕ ਆ ਜੀ।
ਸੁਣੋ ਮੇਰੀ ਗੱਲ ਇੱਕ ਹੋਰ, ਜਿਹੜਾ ਪਿਓਰ ਦੀ ਨਿਸ਼ਾਨੀ ਹੁੰਦੀ ਹੈ ਨਾ, ਜੇ ਇਹਨੂੰ ਅੱਗ ਲਗਾਵਾਂਗੇ ਤਾਂ ਸਵਾਹ ਬਣ ਜੂ, ਜਿਹੜਾ ਸਿੰਥੈਟਿਕ ਕੱਪੜਾ ਹੁੰਦਾ ਰਬੜ ਬਣ ਜੂ।
ਹਾਂਜੀ। ਓਕੇ। ਓਕੇ।
ਇਹ ਇਹਦੀ ਪਿਓਰ ਦੀ ਨਿਸ਼ਾਨੀ ਹੈ, ਪਹਿਲੀ ਗੱਲ।
ਠੀਕ ਆ ਜੀ।
ਉਸ ਤੋਂ ਬਾਅਦ ਸਿਮਰ ਆਊਗੀ ਜੀ, ਸਿਮਰ ਬੁੱਟੀ ਆਊਗੀ, ਸੌ ਰੁਪਏ ਮੀਟਰ ਜੀ, ਡਾਈ ਹੋਏਗੀ, ਬੁਟੀਕਾਂ ਦੇ ਕੰਮ ਆਉਂਦੀ ਹੈ ਇਹ।
ਓਕੇ। Okay okay.
ਉਸ ਤੋਂ ਬਾਅਦ ਔਰਗੈਂਜਾ ਦੇ ਸਾਰਾ ਦੁਪੱਟੇ ਆਏ ਨੇ, ਚੈੱਕ ਕਰਾ ਲਓ।
ਹਾਂਜੀ।
ਇਹ ਤਾਂ ਵੈਸੇ ਇੱਕ ਟੇਲਰ ਹੈ। ਆ ਲਓ, ਪਿਓਰ ਦੁਪੱਟਾ ਚੈੱਕ ਕਰੋ, ਡਾਈ ਹੋਏਗਾ ਔਰਗੈਂਜਾ ਦਾ।
ਲਓ। ਹਾਂਜੀ ਹਾਂਜੀ ਹਾਂਜੀ।
ਕਿੰਨੇ ਦਾ? ਕਿੰਨੇ ਦਾ? ਸਿਰਫ ਦੋ ਸੌ ਰੁਪਏ।
ਲਓ ਜੀ, ਸਿਰਫ ਦੋ ਸੌ ਰੁਪਏ।
ਚੈੱਕ ਕਰਾ ਲਓ।
ਠੀਕ ਆ ਜੀ।
ਉਸ ਤੋਂ ਬਾਅਦ ਚਾਰ ਮੀਟਰ ਤੋਂ ਲੈ ਕੇ ਪੌਣੇ ਪੰਜ ਮੀਟਰ ਤੱਕ ਦਾ ਸੂਟ, ਚਾਰ ਤੋਂ ਪੌਣੇ ਪੰਜ ਮੀਟਰ ਤੱਕ ਦਾ ਸੂਟ, ਰੇਟ ਕਿੰਨਾ?
ਹਾਂਜੀ। ਹਾਂਜੀ। ਓਕੇ।
ਕੱਲਾ ਕੱਲਾ ਸੱਠ ਰੁਪਏ।
ਹਾਂਜੀ। ਲਓ ਜੀ, ਸੱਠ ਰੁਪਈਏ।
ਠੀਕ ਹੈ ਜੀ। ਅੱਜ ਇਹ ਸਟਾਕ ਹੈਗਾ, ਕੱਲ ਵੀ ਮਿਲੂਗਾ, ਰੂਟੀਨ 'ਚ ਮੇਰੇ ਕੋਲ ਡੇਲੀ ਮਾਲ ਮਿਲੂਗਾ, ਦੋ ਦਿਨ ਅੱਗੇ ਪਿੱਛੇ ਹੋ ਸਕਦਾ।
ਓਕੇ ਜੀ।
ਤੁਸੀਂ ਦੋ ਸੂਟ ਮਿਲਾਓ, ਆ ਲਓ, ਇੱਕ ਸੌ ਵੀਹ ਰੁਪਈਆ ਦਾ ਸੂਟ ਬਣ ਗਿਆ।
ਓਕੇ। ਠੀਕ ਹੈ ਜੀ।
ਮਿਲੂਗਾ ਬੰਡਲ।
ਓਕੇ।
ਕੀ ਮਿਲੂਗਾ? ਬੰਡਲ।
ਬੰਡਲ ਮਿਲੂ ਜੀ।
ਜੇ ਘੱਟ ਲੈਣੇ ਨੇ ਮਿਲ ਜੂਗਾ, ਪਰ ਸ਼ਾਂਤੀ ਰੱਖਣੀ ਪਊਗੀ।
ਠੀਕ ਹੈ ਜੀ।
ਐ ਨਾ ਹੋਵੇ ਮੈਨੂੰ ਭੇਜ ਦਿਓ ਜੀ, ਮੈਨੂੰ ਭੇਜ ਦਿਓ।
ਹਾਂਜੀ।
ਆ ਜਾਓ, ਵਿਹਲੇ ਆ, ਚੱਕੇ ਲੈ ਜਾਓ, ਮਨਾ ਨਹੀਂ ਹੈ।
ਠੀਕ ਹੈ ਜੀ।
ਤੁਹਾਡੀ ਆਪਣੀ ਦੁਕਾਨ ਹੈ, ਆਪ ਆ ਕੇ ਚੱਕੇ ਲੈ ਜਾਓ, ਕੋਈ ਜਵਾਬ ਨਹੀਂ।
ਠੀਕ ਹੈ ਜੀ।
ਉਸ ਤੋਂ ਬਾਅਦ ਭਾਜੀ ਇਹ ਸਾਰਾ ਕਲਰ ਸੌ ਰੁਪਏ ਦਾ ਪੈਣਾ ਇਹਨਾਂ ਨੂੰ ਔਰਗੈਂਜੇ ਦਾ।
ਓਕੇ ਜੀ।
ਆਹ ਚੈੱਕ ਕਰੋ, ਜਿਹੜਾ ਤੁਹਾਨੂੰ ਉੱਥੇ ਦਿਖਾਇਆ ਸੀ ਨਾ ਮੇਰੇ ਬਲੈਕ, ਇਹਨਾਂ ਨੂੰ ਚੈੱਕ ਕਰਾ ਦਿਓ ਸਟਾਕ ਕਿੰਨਾ ਹੈਗਾ।
ਹਾਂਜੀ ਹਾਂਜੀ ਹਾਂਜੀ। ਲਓ ਜੀ।
ਨਿਗਾਹ ਬਣਾ ਦਿਓ ਇਹਨਾਂ ਨੂੰ।
ਸਹੀ ਗੱਲ, ਸਹੀ ਗੱਲ ਆ ਜੀ।
ਠੀਕ ਹੈ ਜੀ।
ਹਾਂਜੀ।
ਆਹ ਲਓ, ਉਸ ਤੋਂ ਬਾਅਦ ਸਰ ਆਹ ਆਏਗੀ ਵਿਸਕੋਸ ਬਰਬਰੀ, ਚੈੱਕ ਕਰਾਓ ਜਰਾ।
ਓਕੇ ਓਕੇ।
ਦੋ ਸੌ ਰੁਪਏ ਦਾ ਸੂਟ ਜੀ, ਪਿਓਰ ਬਰਬਰੀ ਹੈ, ਚੈੱਕ ਕਰੋ, ਹੱਥ 'ਚ ਮੁੱਠੀ ਕਰੋਗੇ ਐ ਸਵਾਹ ਬਣ ਜਾਣੀ ਹੈਗੀ ਹੈ।
ਲਓ ਜੀ, ਦੋ ਸੌ ਰੁਪਏ ਦਾ। ਹਾਂਜੀ ਹਾਂਜੀ ਹਾਂਜੀ।
ਇਹ ਉਹ ਕੱਪੜਾ। ਉਸ ਤੋਂ ਬਾਅਦ ਆਪਣਾ ਮੇਨ ਜਿਹੜਾ ਅੱਜ ਕੱਪੜਾ ਚੱਲ ਰਿਹਾ, ਬੜਾ ਟ੍ਰੈਂਡਿੰਗ 'ਚ ਹੈਗਾ, ਪਿਓਰ ਬਰਬਰੀ।
ਓਕੇ। ਓਕੇ।
ਆ ਲਓ,
ਲਓ ਜੀ, ਪਿਓਰ ਬਰਬਰੀ।
ਇਹ ਆ ਲਓ, ਆ ਦੇਖੋ ਜੀ,
ਹਾਂਜੀ।
ਦੋ ਸੌ ਰੁਪਏ ਦਾ ਸੂਟ ਆਊਗਾ,
ਲਓ ਜੀ, ਦੋ ਸੌ ਰੁਪਏ ਦਾ।
ਪਿਓਰ ਬਰਬਰੀ ਆਊਗੀ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਨਾ ਸਰ ਆ ਦੇਖੋ, ਇਦਾਂ ਦੇ ਨਾ ਪੰਜ ਪੰਜ ਮੀਟਰ ਦੇ, ਛੇ ਛੇ ਮੀਟਰ ਦੇ, ਡੇਢ ਡੇਢ ਸੌ ਰੁਪਏ ਦੇ ਸੂਟ ਦੇ ਦੂੰਗਾ।
ਹਾਂਜੀ। ਹਾਂਜੀ। ਓਕੇ।
ਵੈਰਾਈਟੀ ਨਾ ਇਸ ਤਰ੍ਹਾਂ ਹੀ ਨਿਗਾਹ ਕਰਾ ਦਿਓ, ਐਕਚੁਅਲੀ ਇਹ ਬਹੁਤ ਮਾਲ ਹੈ, ਹੁਣ ਕਿਹਨੂੰ ਕਿਹਨੂੰ ਦੇਖੀਏ।
ਲਓ ਵੀ, ਸਹੀ ਗੱਲ ਹੈ ਜੀ।
ਆ ਚੈੱਕ ਕਰਾ ਦਿਓ, ਸਾਰੀ ਵੈਰਾਈਟੀ ਨਾ ਇਸ ਤਰ੍ਹਾਂ ਹੀ ਘੁਮਾ ਦਿਓ।
ਲਓ ਜੀ, ਚੈੱਕ ਕਰੋ ਹੈ ਨਾ।
ਆ ਲਓ,
ਹਾਂਜੀ।
ਟਾਪਟਾ ਦਸ ਕਿਲੋ ਕੰਡੇ ਤੇ ਬੇਨ ਕਰਕੇ ਲੈ ਜਿਓ, ਪੰਜਾਹ।
ਓਕੇ।